ਸਤਿ ਸ਼੍ਰੀ ਅਕਾਲ, ਨਵਾਂ ਪੰਜਾਬ 'ਚ ਤੁਹਾਡਾ ਸਾਰਿਆਂ ਦਾ ਸਵਾਗਤ। ਜੀ ਆਇਆਂ, ਮੈਂ ਹਾਂ ਨਵਨੀਤ ਸਿੰਘ ਵਧਵਾ। ਪੰਜਾਬ ਦੇ ਕੋਲ ਜੇ ਕੋਈ ਸਭ ਤੋਂ ਅਹਿਮ ਚੀਜ਼ ਹੈ ਤੇ ਉਹ ਨੇ ਪੰਜਾਬ ਦੀਆਂ ਜ਼ਮੀਨਾਂ। ਪਰ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਚਾਹੇ Land Pooling Policy ਹੋਵੇ, ਚਾਹੇ ਹੋਰ ਕਈ ਮਸਲੇ ਹੋਣ, ਔਰ ਜਿਸ ਤਰ੍ਹਾਂ ਪਿਛਲੇ ਕਈ ਦਿਨਾਂ ਤੋਂ ਲਗਾਤਾਰ Punjab State Power Corporation Limited ਯਾਨੀ ਕਿ ਪੀਐਸਪੀਸੀਐਲ ਦੀਆਂ ਜ਼ਮੀਨਾਂ ਵੇਚਣ ਦਾ ਮਾਮਲਾ ਸਾਹਮਣੇ ਆਇਆ ਹੋਵੇ, ਇਸ ਮਾਮਲੇ ਨੂੰ ਲੈ ਕੇ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਇੱਕ ਪ੍ਰਾਪਰਟੀ ਡੀਲਰ ਵਜੋਂ ਕੰਮ ਕਰਦੀ ਨਜ਼ਰ ਆ ਰਹੀ ਹੈ। ਇਹ ਸਵਾਲ ਲਗਾਤਾਰ ਵਿਰੋਧੀ ਖੜੇ ਕਰ ਰਹੇ ਨੇ, ਔਰ ਜਦੋਂ ਸਵਾਲ ਖੜੇ ਹੋ ਰਹੇ ਨੇ ਤਾਂ ਇਸ ਪੂਰੇ ਮਸਲੇ ਨੂੰ ਲੈ ਕੇ ਜੋ ਇੱਕ ਵੱਡਾ ਹੋਰ ਇੱਕ ਮਾਮਲਾ ਕਹਿ ਲਓ ਜਾਂ ਕਹਿ ਲਓ ਕਿ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਇੱਕ ਵੱਡਾ ਝੂਠ ਜਿਹੜਾ ਕਿ ਫੜਿਆ ਗਿਆ। ਬੀਤੇ ਦਿਨ ਪੰਜਾਬ ਕੈਬਨਿਟ ਦੀ ਇੱਕ ਅਹਿਮ ਮੀਟਿੰਗ ਹੋਈ। ਮੀਟਿੰਗ ਕੈਬਨਿਟ ਦੀ ਹੋਵੇ ਔਰ ਕੈਬਨਿਟ ਦੇ ਫੈਸਲੇ ਹੋਣ ਤਾਂ ਉਹਦੇ ਤੇ ਗੌਰ ਕਰਨਾ ਜ਼ਰੂਰੀ ਹੈ, ਪਰ ਕਈ ਵਾਰੀ ਹੁੰਦਾ ਕੀ ਹੈ ਕਿ ਤੁਹਾਨੂੰ ਓਨਾ ਕੁ ਦੱਸਿਆ ਜਾਂਦਾ ਜਿੰਨਾ ਤੁਸੀਂ ਸਮਝ ਸਕੋ, ਅੰਦਰਲੀ ਗੱਲ ਲੋਕਾਂ ਦੇ ਸਾਹਮਣੇ ਲੈ ਕੇ ਨਹੀਂ ਆਈ ਜਾਂਦੀ। ਔਰ ਇਹੀ ਇੱਕ ਵੱਡੀ ਵਜ੍ਹਾ ਹੈ ਕਿ ਕੱਲ ਜਿਹੜੀ ਕੈਬਨਿਟ ਦੀ ਮੀਟਿੰਗ ਹੋਈ ਉਸ 'ਚੋਂ ਸਭ ਤੋਂ ਵੱਡਾ ਜਿਹੜਾ ਫੈਸਲਾ ਹੋਇਆ ਉਹ ਕਿਤੇ ਨਾ ਕਿਤੇ ਇਹ ਮੰਨਿਆ ਜਾ ਰਿਹਾ ਕਿ ਉਹ ਪੰਜਾਬ ਦੀਆਂ ਜ਼ਮੀਨਾਂ ਤੇ ਔਰ ਖਾਸ ਤੌਰ ਤੇ ਪੰਜਾਬ ਦੇ ਸ਼ਹਿਰਾਂ ਦੀਆਂ ਜ਼ਮੀਨਾਂ ਤੇ ਡਾਕਾ ਮਾਰਨ ਦੀ ਕੋਸ਼ਿਸ਼ ਹੈ। ਇਹ ਸਵਾਲ ਵਿਰੋਧੀ ਵੀ ਲਗਾਤਾਰ ਖੜੇ ਕਰ ਰਹੇ ਆ। ਹੁਣ ਉਹ ਮਸਲਾ ਕਿਹੜਾ ਹੈ, ਮੈਂ ਉਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਲੈਣਾ, ਕਿਉਂਕਿ ਕੱਲ ਜਿਹੜੀ ਕੈਬਨਿਟ ਦੀ ਮੀਟਿੰਗ ਹੋਈ ਹੈ ਉਸ ਕੈਬਨਿਟ ਦੀ ਮੀਟਿੰਗ 'ਚ ਨਾ ਇੱਕ ਵੱਡਾ ਫੈਸਲਾ ਲਿਆ ਗਿਆ। ਫੈਸਲਾ ਕੀ ਹੈ ਕਿ ਜਿਹੜੀ ਪੰਜਾਬ, ਬੜੇ ਧਿਆਨ ਨਾਲ ਸਮਝੋ, ਅਗਲੇ ਛੇ ਮਿੰਟ, ਜ਼ਿਆਦਾ ਨਹੀਂ, ਸਿਰਫ ਛੇ ਮਿੰਟਾਂ ਦੇ ਵਿੱਚ ਸਾਰੀ ਕਹਾਣੀ ਤੁਹਾਨੂੰ ਐ ਸ਼ੀਸ਼ੇ ਦੀ ਤਰ੍ਹਾਂ ਸਾਫ਼ ਕਰੂੰਗਾ, ਫਿਰ ਤੁਸੀਂ ਤੈਅ ਕਰਿਓ ਕਿ ਇਸ ਮਸਲੇ ਨੂੰ ਕਿਵੇਂ ਵੇਖਿਆ ਜਾਏ। ਦਰਅਸਲ ਪੰਜਾਬ ਦੀ ਕੈਬਨਿਟ ਨੇ ਇੱਕ ਵੱਡਾ ਫੈਸਲਾ ਲਿਆ ਕਿ ਜਿਹੜੇ ਮਿਊਨਿਸਪਲ ਕਾਰਪੋਰੇਸ਼ਨ ਨੇ, ਯਾਨੀ ਕਿ ਜਿੰਨੀਆਂ ਮਿਊਨਿਸਪਲ ਕਮੇਟੀਆਂ ਨੇ, ਚਾਹੇ ਕੌਂਸਲ ਨੇ, ਚਾਹੇ ਕਮਿਸ਼ਨ ਨੇ, ਯਾਨੀ ਨਿਗਮ ਨੇ, ਉਹਨਾਂ ਦੀਆਂ ਜਿੰਨੀਆਂ ਵੀ ਜ਼ਮੀਨਾਂ ਨੇ ਉਹ ਜਦੋਂ ਕਿਸੇ ਹੋਰ ਡਿਪਾਰਟਮੈਂਟ ਨੂੰ ਟਰਾਂਸਫਰ ਕੀਤੀਆਂ ਜਾਂਦੀਆਂ, ਜਿਵੇਂ ਹੁਣ ਪੀਐਸਪੀਸੀਐਲ ਦੀਆਂ ਕੀਤੀਆਂ ਗਈਆਂ। ਪੀਐਸਪੀਸੀਐਲ ਨੇ ਆਪਣੀਆਂ ਜ਼ਮੀਨਾਂ ਪਹਿਲੇ ਉਹ ਵੀ ਕੈਬਨਿਟ 'ਚ ਪਾਸ ਹੋਇਆ, ਉਹ ਜ਼ਮੀਨਾਂ ਪੁੱਡਾ ਨੂੰ ਟਰਾਂਸਫਰ ਕੀਤੀਆਂ, ਹੁਣ ਪੁੱਡਾ ਉਹਦੀ ਆਕਸ਼ਨ ਕਰ ਰਿਹਾ। ਸੋ ਕਾਰਪੋਰੇਸ਼ਨ ਦੀਆਂ ਜਿੰਨੀਆਂ ਵੀ ਜ਼ਮੀਨਾਂ ਜੇ ਕਿਸੇ ਡਿਪਾਰਟਮੈਂਟ ਕਿਸੇ ਹੋਰ ਨੂੰ ਦੇਣੀਆਂ ਜਾਂ ਕਿਸੇ ਸੰਸਥਾ ਨੂੰ ਦੇਣੀਆਂ ਤਾਂ ਉਹਦਾ ਇੱਕ ਪ੍ਰੋਸੈਸ ਹੈ, ਪਰ ਉਹ ਪ੍ਰੋਸੈਸ ਇੰਨਾ ਲੰਬਾ ਹੈ। ਹੁਣ ਦੇਖੋ ਜਨਵਰੀ ਦਾ ਮਹੀਨਾ ਚੱਲ ਰਿਹਾ, ਜੋ ਉਸ ਪ੍ਰੋਸੈਸ ਨੂੰ ਸਰਕਾਰ ਸ਼ੁਰੂ ਕਰੇਗੀ ਨਾ ਤੇ ਸਰਕਾਰ ਚਲੀ ਜਾਏਗੀ, ਯਾਨੀ ਇੰਨਾ ਲੰਬਾ ਪ੍ਰੋਸੈਸ ਹੈ ਕਿ ਉਹ ਸਰਕਾਰ ਚਲੀ ਜਾਏਗੀ। ਅੱਗੇ ਦਾ ਤੇ ਤੁਹਾਨੂੰ ਵੀ ਪਤਾ ਹੈ ਆਣੀ ਹੈ ਨਹੀਂ ਆਣੀ ਹੈ, ਤੇ ਤੁਸੀਂ ਉਹ ਤੈਅ ਕਰਨਾ, ਔਰ ਇਹ ਗੱਲ ਸਰਕਾਰ ਨੂੰ ਵੀ ਪਤਾ ਹੈ ਕਿ ਅੱਗੇ ਕੀ ਹੋਣਾ। ਮੇਰੀ ਗੱਲ ਨੂੰ ਧਿਆਨ ਨਾਲ ਸਮਝੋ। ਐਸੇ ਕਰਕੇ ਸਰਕਾਰ ਨੇ ਕੀ ਕੀਤਾ ਕਿ ਉਹਦਾ ਫਾਰਮੈਟ ਹੀ ਚੇਂਜ ਕਰਤਾ, ਯਾਨੀ ਕਿ ਉਹ ਜਿਹੜਾ ਲੰਬਾ ਸਮਾਂ ਵਾਲਾ ਸੀ ਨਾ ਮਾਮਲਾ ਸਾਰਾ, ਉਹਨੂੰ ਸ਼ਾਰਟ ਕਰਤਾ ਕੈਬਨਿਟ 'ਚ ਅਮੈਂਡ ਕਰਕੇ। ਹੁਣ ਉਹ ਕਿਉਂ ਕੀਤਾ ਗਿਆ? ਕਿਉਂਕਿ ਜਲਦੀਆਂ ਜਲਦੀ ਜ਼ਮੀਨਾਂ ਉਹ ਟਰਾਂਸਫਰ ਕਰਨੀਆਂ।
ਹੁਣ ਕਰਨਾ ਕੀ ਹੈ ਅੱਗੇ? ਪੰਜਾਬ ਸਰਕਾਰ ਨੇ ਫੈਸਲਾ ਲਿਆ ਕਿ ਉਹਨਾਂ ਜ਼ਮੀਨਾਂ ਨੂੰ ਟ੍ਰਾਂਸਫਰ ਕਰਨ ਦਾ ਜਿਹੜਾ ਉਹ ਪ੍ਰੋਸੈਸ ਹੈ, ਉਹਨੂੰ ਘਟਾ ਕੇ ਜਿਹੜੇ ਡੀਸੀ ਲੈਵਲ ਤੇ ਕਮੇਟੀਆਂ ਬਣਨਗੀਆਂ, ਉਹ ਕਮੇਟੀਆਂ ਡਿਸਾਈਡ ਕਰਨਗੀਆਂ ਕਿਵੇਂ ਕਿਵੇਂ ਜ਼ਮੀਨਾਂ ਕਿਵੇਂ ਦੇਣੀਆਂ, ਤੇ ਉਹ ਫੈਸਲਾ ਡੀਸੀ ਲੈਵਲ ਤੇ ਹੋ ਜਾਣਾ, ਜਿਹਦੇ ਨਾਲ ਜੋ ਕੰਮ ਸਾਲ ਚ ਹੋਣਾ ਸੀ ਉਹ ਮਹੀਨੇ ਚ ਹੋ ਜਾਣਾ, ਦੋ ਮਹੀਨੇ ਚ ਹੋ ਜਾਣਾ, ਇਹ ਤੋਂ ਜ਼ਿਆਦਾ ਨਹੀਂ ਹੋਣਾ। ਹੁਣ ਇਹ ਕੀਤਾ ਕਿਉਂ ਜਾ ਰਿਹਾ? ਹਾਲਾਂਕਿ ਤੁਸੀਂ ਕਹੋਗੇ ਕਿ ਬਈ ਤੁਸੀਂ ਕਿਵੇਂ ਇੰਨੇ ਸ਼ੋਰਟੀ ਨਾਲ ਕਹਿ ਰਹੇ ਹੋ? ਇਹ ਮੈਂ ਨਹੀਂ ਕਹਿ ਰਿਹਾ, ਇਹ ਜਿਹੜਾ ਲੰਬਾ ਸਮਾਂ ਲੱਗਦਾ ਨਾ, ਉਹ ਸ਼ਾਰਟ ਕਿਵੇਂ ਹੋਏਗਾ, ਇਹ ਤੇ ਆਪ ਕੈਬਨਿਟ ਮੀਟਿੰਗ ਤੋਂ ਬਾਅਦ ਹਰਪਾਲ ਚੀਮਾ ਨੇ ਕਿਹਾ। ਇਹ ਗੱਲ ਆਪ ਹਰਪਾਲ ਚੀਮਾ ਨੇ ਕਹੀ ਹੈ ਕਿ ਬਈ ਉਹ ਤੇ ਉਹਨਾਂ ਨੇ ਐਗਜ਼ਾਮਪਲ ਵੀ ਦੇ ਦਿੱਤਾ, ਕਹਿੰਦੇ ਮੇਰੇ ਮਹਿਕਮੇ ਦੀ ਇੱਕ ਜ਼ਮੀਨ ਸੀਗੀ ਜੋ ਪੰਜਾਬ ਪੁਲਿਸ ਨੂੰ ਟ੍ਰਾਂਸਫਰ ਕਰਨੀ ਸੀ ਔਰ ਉਹ ਛੇ ਮਹੀਨੇ ਲੱਗੇ, ਫਾਈਲਾਂ ਇੱਧਰ ਉੱਧਰ ਉੱਧਰ ਘੁੰਮਦੀ ਰਹੀ, ਤੇ ਉਹ ਆਪ ਦੱਸ ਵੀ ਗਏ। ਪਰ ਇਹਦੇ ਨਾਲ ਕਹਿੰਦੇ ਜੀ ਕ੍ਰਾਂਤੀਕਾਰੀ ਕਦਮ ਹੈ, ਕਿਉਂਕਿ ਕ੍ਰਾਂਤੀ ਤੇ ਇਹਨਾਂ ਦੀ ਰਗਾਂ 'ਚ ਹੈ, ਕ੍ਰਾਂਤੀ ਹੀ ਤੇ ਚੱਲ ਰਹੀ ਹੈ। ਸੋ ਇਹ ਕ੍ਰਾਂਤੀਕਾਰੀ ਜਿਹੜਾ ਕਦਮ ਹੈ ਨਾ, ਉਹਦੇ ਨਾਲ ਹੋਇਆ ਕੀ ਕਿ ਉਹ ਜ਼ਮੀਨਾਂ ਹੁਣ ਬਹੁਤ ਜਲਦੀ ਟ੍ਰਾਂਸਫਰ ਹੋ ਜਾਣਗੀਆਂ। ਪਰ ਇਹਦੇ ਪਿੱਛੇ ਦੀ ਕਹਾਣੀ ਹੈ ਕੁਝ, ਬੜੇ ਧਿਆਨ ਨਾਲ ਦੱਸਿਓ। ਹਰਪਾਲ ਚੀਮਾ ਨੇ ਕੀ ਕਿਹਾ, ਉਹ ਵੀ ਤੁਹਾਨੂੰ ਸੁਣਵਾਉਂਗਾ, ਜਾਂ ਪਹਿਲੇ ਚਲੋ ਉਹੀ ਸੁਣ ਲਓ।
ਸਭ ਤੋਂ ਪਹਿਲਾਂ ਦਾ Punjab Management and Transfer Municipal Act ਵੀਹ ਸੌ ਵੀਹ ਦੀ ਧਾਰਾ ਚਾਰ ਦੇ ਤਹਿਤ ਅਸੀਂ ਜਿਹੜੀਆਂ ਜ਼ਮੀਨਾਂ, ਜਿਹੜੀਆਂ ਸ਼ਹਿਰੀ ਜ਼ਮੀਨਾਂ ਸੀ, ਮਿਊਨਿਸਪਲ ਕਮੇਟੀ ਦੀਆਂ ਜ਼ਮੀਨਾਂ, ਉਹ ਜ਼ਮੀਨਾਂ ਜਦੋਂ ਡਿਪਾਰਟਮੈਂਟਾਂ ਦੇ ਅੰਦਰ ਤਬਦੀਲ ਹੁੰਦੀਆਂ ਸੀ, ਇੱਕ ਡਿਪਾਰਟਮੈਂਟ ਤੋਂ ਦੂਸਰੇ ਡਿਪਾਰਟਮੈਂਟ ਜਾਂਦੀਆਂ ਸੀ। ਮੰਨ ਲਓ ਉਹਨਾਂ ਨੇ ਕਿਸੇ ਕੋਈ ਜਗ੍ਹਾ ਮਿਊਨਿਸਪਲ ਕਮੇਟੀ ਦੀ ਖਾਲੀ ਪਈ ਆ, ਉਹ ਕਿਸੇ ਕਾਲਜ ਨੂੰ ਦੇਣੀ ਆ ਜਾਂ ਕਿਸੇ ਸੰਸਥਾ ਨੂੰ ਦੇਣੀ ਆ, ਤਾਂ ਉਦੋਂ ਡਿਫਰੈਂਟ ਜਿਹੜੇ ਡਿਪਾਰਟਮੈਂਟਾਂ 'ਚ ਅੜਿੱਕੇ ਬਣਦੇ ਸੀਗੇ ਔਰ ਬਹੁਤ ਸਾਰੀਆਂ ਜਿਹੜੀਆਂ ਕੰਪਲਿਕੇਸ਼ਨਸ ਆਉਂਦੀਆਂ ਸੀ। ਉਹਦੇ ਅੰਦਰ ਵੱਡੀ ਸੋਧ ਕੀਤੀ ਗਈ ਆ। ਅਸੀਂ ਇਹ ਸਾਰੇ ਅਧਿਕਾਰ ਜਿਹੜੇ ਨੇਗੇ, ਉਹ ਮਾਨਯੋਗ ਡਿਪਟੀ ਕਮਿਸ਼ਨਰ ਦੀ ਅਗਵਾਈ ਵਾਲੀ ਕਮੇਟੀ ਨੂੰ ਦਿੱਤੇ ਨੇਗੇ। ਅਸੀਂ ਬੜਾ ਸਿੰਪਲੀਫਾਈ ਕੀਤਾਗਾ ਇਸ ਨੂੰ ਕਿ ਜਦੋਂ ਵੀ ਕੋਈ ਜ਼ਮੀਨ ਜਿਹੜੀ ਆ, Punjab Management of Transfer of Municipal Act ਵੀਹ ਸੌ ਵੀਹ ਦੀ ਧਾਰਾ ਚਾਰ ਦੇ ਅਧੀਨ ਜਦੋਂ ਉਹ ਕਿਸੇ ਵੀ ਜਨਤਕ ਖੇਤਰ ਨੂੰ ਦੇਣੀ ਆ, ਜਨਤਕ ਅਦਾਰੇ ਨੂੰ ਦੇਣੀ ਆ, ਯਾਨੀ ਕਿ ਵਿਦਇਨ ਡਿਪਾਰਟਮੈਂਟ ਦੇਣੀ ਆ, ਦੂਸਰੇ ਡਿਪਾਰਟਮੈਂਟ ਨੂੰ ਦੇਣੀ ਆ, ਕਿਸੇ ਵੀ ਸਰਕਾਰੀ ਡਿਪਾਰਟਮੈਂਟ ਨੂੰ ਦੇਣੀ ਆ ਜਾਂ ਜਨਤਕ ਪਰਪਸ ਲਈ ਦੇਣੀ ਆ, ਤਾਂ ਡਿਪਟੀ ਕਮਿਸ਼ਨਰ ਸਾਹਿਬਾਨ ਦੀ ਅਗਵਾਈ ਦੇ ਵਿੱਚ ਜਿਹੜੀ ਆ ਇੱਕ ਕਮੇਟੀ ਗਠਿਤ ਹੋਊਗੀ, ਜਿਹਦੇ ਵਿੱਚ ਬਹੁਤ ਸਾਰੇ ਨੁਮਾਇੰਦੇ ਹੋਣਗੇ। ਉਹ ਸਾਰੇ ਨਿਰਧਾਰਤ ਕਰਨਗੇ ਕਿ ਕਿਸ ਤਰੀਕੇ ਦੇ ਨਾਲ ਜਿਹੜੀ ਆ ਉਹ ਲੀਜ਼ ਹੋਣੀ ਆ ਜਾਂ ਉਹਦੀ ਵਿਕਰੀ ਕਰਨੀ ਆ ਜਾਂ ਨਿਲਾਮੀ ਕਰਨੀ ਆ ਜਾਂ ਕਿਸ ਰੇਟ ਤੇ ਦੇਣੀ ਆ, ਤਾਂ ਕਿ ਜਿਹੜਾ ਉਹ ਜਲਦ ਕੰਮ ਹੋ ਜੇ। ਨਹੀਂ ਉਹ ਸਾਰੀਆਂ ਸਾਰੀਆਂ ਜਿਹੜੀਆਂ ਜ਼ਮੀਨਾਂ ਜਦੋਂ ਕਿਸੇ ਡਿਪਾਰਟਮੈਂਟ ਨੂੰ ਜਾਂਦੀਆਂ ਸੀ ਤਾਂ ਮਹੀਨਿਆਂ ਬੱਧੀ ਉਹ ਡਿਫਰੈਂਟ ਡਿਪਾਰਟਮੈਂਟ 'ਚ ਘੁੰਮਦੀਆਂ ਰਹਿੰਦੀਆਂ ਸੀਗੀਆਂ ਔਰ ਉਹਦੇ ਨਾਲ ਡਿਵੈਲਪਮੈਂਟ ਦੇ ਕੰਮ 'ਚ ਬਹੁਤ ਵੱਡਾ ਅੜਿੱਕਾ ਆਉਂਦਾ ਸੀਗਾ।
ਮੇਰੇ ਯਾਦ ਆ, ਮੈਂ ਆਪਣਾ ਇੱਕ ਡਿਪਾਰਟਮੈਂਟ ਦੀ ਪੁਲਿਸ ਡਿਪਾਰਟਮੈਂਟ ਨੂੰ ਟ੍ਰਾਂਸਫਰ ਕਰਨੀ ਸੀ ਇੱਕ ਲੈਂਡ, ਤਾਂ ਘੱਟੋ ਘੱਟ ਉਹ ਸੱਤ ਅੱਠ ਡਿਪਾਰਟਮੈਂਟਾਂ ਦੇ ਅੰਦਰ ਘੁੰਮ ਘੁੰਮਣ ਤੋਂ ਬਾਅਦ ਫਿਰ ਜਾ ਕੇ ਉਹ ਆਫਟਰ ਛੇ ਮੰਥ ਜਿਹੜੀ ਆ ਉਹ ਜ਼ਮੀਨ ਅਲਾਟ ਹੋਈ ਆ। ਸੋ ਇਹਦੇ ਨਾਲ ਬਹੁਤ ਵੱਡਾ ਇੱਕ ਮੈਂ ਸਮਝਦਾ ਪ੍ਰਸ਼ਾਸਕੀ ਸੁਧਾਰ ਕਹਿ ਲਈਏ, ਸੋ ਬਹੁਤ ਵੱਡਾ ਸੁਧਾਰ ਜਿਹੜਾ ਹੋਇਆਗਾ। ਸੋ ਜਿਹੜੀਆਂ ਜ਼ਮੀਨਾਂ ਵਰਤੋਂਯੋਗ ਹੋਣਗੀਆਂ, ਉਹ ਇਸ ਐਕਟ ਦੇ ਅਧੀਨ ਜਿਹੜੀਆਂ ਟ੍ਰਾਂਸਫਰ ਹੋ ਜਾਣਗੀਆਂ।
ਹੁਣ ਹਰਪਾਲ ਚੀਮਾ ਇਹਨੂੰ ਕ੍ਰਾਂਤੀਕਾਰੀ ਕਦਮ ਦੱਸ ਰਹੇ ਨੇ, ਕਹਿੰਦੇ ਇਹਦੇ ਨਾਲ ਬਹੁਤ ਸੌਖਾ ਹੋ ਜਾਣਾ। ਪਰ ਹੁਣ ਕਹਾਣੀ ਸਮਝੋ, ਕਹਾਣੀ ਕੀ ਹੈ। ਪਹਿਲਾਂ ਤੁਸੀਂ ਕਈ ਸ਼ਹਿਰਾਂ ਦੀ ਲਿਮਿਟ ਵਧਾਈ, ਯਾਨੀ ਕਿ ਜਿਹੜੇ ਪਿੰਡ ਸੀ ਉਹ ਸ਼ਹਿਰਾਂ 'ਚ ਲੈ ਲਏ। ਪਿੰਡਾਂ ਦੀਆਂ ਪੰਚਾਇਤਾਂ ਦੀਆਂ ਜ਼ਮੀਨਾਂ ਉਹ ਆਟੋਮੈਟਿਕਲੀ ਹੁਣ ਕਾਰਪੋਰੇਸ਼ਨ ਦੀਆਂ ਹੋ ਗਈਆਂ, ਕੌਂਸਲ ਦੀਆਂ ਹੋ ਗਈਆਂ। ਫਿਰ ਉਸ ਤੋਂ ਬਾਅਦ ਉਹਨਾਂ ਜ਼ਮੀਨਾਂ ਨੂੰ ਹੁਣ ਜੇ ਦੂਜੇ ਮਹਿਕਮਿਆਂ 'ਚ ਟਰਾਂਸਫਰ ਕਰਨਾ ਹੈ ਤੇ ਫਿਰ ਉਹ ਪ੍ਰੋਸੈਸ ਲੰਬਾ। ਹੁਣ ਤੁਸੀਂ ਇਹ ਕਮੇਟੀਆਂ ਚੇਂਜ ਕਰਤੀਆਂ ਔਰ ਉਹਦੇ ਤੁਸੀਂ ਇਹ ਕੰਡੀਸ਼ਨ ਦੇਤੀ ਕਿ ਜੇ ਕਿਸੇ ਡਿਪਾਰਟਮੈਂਟ ਨੂੰ ਜਾਂ ਕਿਸੇ ਸੰਸਥਾ ਨੂੰ, ਹੁਣ ਸੰਸਥਾ ਕੌਣ, ਕਿ ਉਸੇ ਤਰ੍ਹਾਂ ਦੀ ਕੋਈ ਸੰਸਥਾ ਜਿਵੇਂ ਹੁਣ ਪਿਛਲੀ ਕੈਬਨਿਟ, ਇਸ ਤੋਂ ਪਿਛਲੀ ਵਾਲੀ ਜਿਹੜੀ ਕੈਬਨਿਟ ਹੋਈ ਸੀ, ਉਸ 'ਚ ਜੀ ਕਹਿੰਦੇ ਜੀ ਲਹਿਰੇ ਗਾਗੇ ਦਾ ਜਿਹੜਾ ਉਹ ਹੀਰਾ ਸਿੰਘ ਭੱਟਲ ਕਾਲਜ ਹੈ, ਉਸ ਇੰਨੇ ਬੈੱਡ ਦਾ ਮੈਡੀਕਲ ਕਾਲਜ, ਪਰ ਉਹ ਦਰਅਸਲ ਉਹ ਕਿਸੇ ਸੰਸਥਾ ਨੂੰ ਦਿੱਤਾ ਔਰ ਫਿਰ ਉਹਨੂੰ ਲੈ ਕੇ ਜਲੂਸ ਵੀ ਬੜਾ ਕੱਢਿਆ। ਮਤਲਬ ਦੋ ਮੰਤਰੀਆਂ ਨੇ ਜੀਪ ਤੇ ਸਵਾਰ ਹੋ ਕੇ ਪੂਰੇ ਸ਼ਹਿਰ 'ਚ ਜਲੂਸ ਹੀ ਕੱਢਿਆ ਨਾ ਆਪਣਾ। ਉਹ ਇੱਕ ਵੱਖਰੀ ਗੱਲ ਹੈ, ਲੋਕਾਂ ਨੇ ਕਦੋਂ ਕੱਢਣਾ, ਮੈਂ ਉਹਦੇ ਤੇ ਨਹੀਂ ਜਾਊਂਗਾ, ਉਹ ਤੁਸੀਂ ਉਹ ਤੈਅ ਕਰਨਾ, ਪਰ ਉਹ ਜਲੂਸ ਸੀ। ਉਹ ਉਹਦੇ ਉਹਦੀ ਤਸਵੀਰਾਂ ਵੀ ਤੁਸੀਂ ਵੇਖੋਗੇ ਨਾ, ਜਲੂਸ ਹੀ ਸੀਗਾ ਉਹ। ਖੈਰ, ਉਹਦੇ ਤੇ ਨਾ ਜਾਈਏ। ਹੁਣ ਸਵਾਲ ਦੇਖੋ ਸਭ ਤੋਂ ਵੱਡਾ ਇਹ ਹੈ ਕਿ ਜਦੋਂ ਜਲੂਸ ਕੱਢਿਆ ਗਿਆ, ਮੈਂ ਹੁਣ ਜਲੂਸ ਤੇ ਨਹੀਂ ਜਾਂਦਾ, ਜਲੂਸ ਤੇ ਹੁਣ ਅੱਗੇ ਅੱਗੇ ਅੱਗੇ। ਹੁਣ ਇਹ ਜ਼ਮੀਨਾਂ ਕਿਹਨੂੰ ਜਾਣੀਆਂ? ਅਲਟੀਮੇਟਲੀ ਇਹ ਜ਼ਮੀਨਾਂ ਜਾਂ ਤੇ ਕਿਸੇ ਡਿਪਾਰਟਮੈਂਟ ਨੂੰ ਜਾਣਗੀਆਂ। ਹੁਣ ਜੇ ਡਿਪਾਰਟਮੈਂਟ ਨੂੰ ਜਾਣਗੀਆਂ ਤੇ ਡਿਵੈਲਪਮੈਂਟ ਦਾ ਵਰਕ ਚਾਹੀਦਾ, ਉਹਦੇ ਨਾਂ ਤੇ ਇਸ ਵੇਲੇ ਸਰਕਾਰ ਜ਼ੀਰੋ ਹੈ ਇਨਫਰਾਸਟ੍ਰਕਚਰ ਡਿਵੈਲਪਮੈਂਟ ਦੇ ਨਾਂ ਤੇ। ਅਲਟੀਮੇਟਲੀ ਇਹ ਜਾਣੀਆਂ ਪੁੱਡਾ ਨੂੰ। ਫਿਰ ਪੁੱਡਾ ਨੇ ਅੱਗੇ ਆਕਸ਼ਨ ਕਰਨੀ ਹੈ, ਕਿਸੇ ਨੂੰ ਸਰਕਲ ਰੇਟ ਤੇ ਦੇਣੀ ਹੈ। ਔਰ ਜਦੋਂ ਤੁਸੀਂ ਇਹਦੇ ਚ ਵਰਡ ਪਾ ਲਿਆ ਸੰਸਥਾ, ਤੇ ਸੰਸਥਾ ਨੂੰ ਤੇ ਕਈ ਵਾਰੀ ਇੱਕ ਰੁਪਏ ਕਿੱਲੇ ਦਾ ਵੀ ਲੀਜ਼ ਤੇ ਚਲਾ ਜਾਂਦਾ। ਇਹ ਤੇ ਤੁਹਾਡੇ ਤੇ ਸਰਕਾਰ ਉਹਨੂੰ ਤੈਅ ਵੀ ਕਿਹਨੇ ਕਰਨਾ ਕਿ ਕਿਵੇਂ ਦੇਣੀ ਹੈ? ਉਹ ਡੀਸੀ ਨੇ। ਫਿਰ ਡੀਸੀ ਨੇ ਲੱਗਣਾ ਕਿਵੇਂ ਸ਼ਹਿਰ 'ਚ, ਹੋ ਸਕਦਾ ਫਿਰ ਉਹਦੇ ਵੀ ਟਾਰਗੇਟ ਹੋਣ। ਹੁਣ ਤੱਕ ਤੇ ਚੱਲਦਾ ਹੀ ਆਇਆ ਨਾ ਸਾਰਾ ਕੁਝ। ਸੋ ਇਹ ਮਾਮਲਾ ਬੜਾ ਪੇਚੀਦਾ ਹੈ। ਦਰਅਸਲ ਇਹ ਕਹਾਣੀ ਜਿਹੜੀ ਉਹ ਦਿੱਲੀਓਂ ਵਿਹਲੇ ਹੋਣ ਤੋਂ ਬਾਅਦ ਪੰਜਾਬ 'ਚ ਆ ਕੇ ਲੈਂਡ ਪੂਲਿੰਗ, ਫਿਰ ਪਤਾ ਨਹੀਂ ਹੋਰ ਕੀ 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 ਚੱਲਦਾ ਰਿਹਾ। ਬਿਜਲੀ ਦੀਆਂ ਜ਼ਮੀਨਾਂ ਬਿਜਲੀ ਮਹਿਕਮੇ ਦੀਆਂ, ਹੋਰ ਮਹਿਕਮੇ ਦੀਆਂ ਲਿਸਟਡ ਕਰ ਲਈਆਂ, ਹੁਣ ਸ਼ਹਿਰਾਂ ਦੀਆਂ ਰਹਿ ਗਈਆਂ ਸੀ, ਉਹਦੀ ਵੀ ਕ੍ਰਾਂਤੀ ਆ ਗਈ ਹੈ। ਹੁਣ ਜੇ ਮੈਂ ਤੇ ਇਹੀ ਕਹੂੰਗਾ, ਜੇ ਕਿਸੇ ਬਿਲਡਰ ਨੇ, ਜੇ ਕਿਸੇ ਹੋਰ ਬੰਦੇ ਨੇ ਕੋਈ ਚੰਗੀ ਜ਼ਮੀਨ ਜ਼ਮੀਨ ਲੈਣੀ ਹੋਏ ਨਾ, ਆ ਪ੍ਰਾਪਰਟੀ ਡੀਲਰਾਂ ਨੂੰ ਨਾ ਰਾਬਤਾ ਕਰ ਲਿਆ ਕਰੋ, ਸਰਕਾਰ ਨਾਲ ਰਾਬਤਾ ਕਰ ਲਓ। ਔਰ ਸਰਕਾਰ 'ਚ ਵੀ ਉਹ ਦੋ ਇੱਕ ਬੰਦੇ ਹੈਗੇ ਆ, ਕੋਈ I S colony ਰਹਿੰਦਾ, ਕੋਈ ਉਨੱਤੀ ਰਹਿੰਦਾ, ਉਹ ਰਾਬਤਾ ਕਰ ਲਿਆ ਕਰੋ, ਤੁਹਾਨੂੰ ਬਹੁਤ ਈਜ਼ੀਲੀ ਮਿਲ ਜੂਗੀ। ਪਰ ਸਵਾਲ ਵੱਡਾ ਹੈ ਕਿ ਇਹਦੇ ਨਾਲ ਨੁਕਸਾਨ ਕਿਹਦਾ ਹੋ ਰਿਹਾ ਹੈ। ਇਹ ਬੜਾ ਗੰਭੀਰ ਵਿਸ਼ਾ ਹੈ। ਤੁਹਾਨੂੰ ਓਨਾ ਕੁ ਦੱਸ ਦਿੱਤਾ ਜਾਂਦਾ ਜਿੰਨਾ ਤੁਸੀਂ ਸਮਝਣਾ, ਬਾਕੀ ਤੇ ਚਲੋ ਅਸੀਂ ਬੈਠੇ ਸਮਝਾਉਣ ਲਈ, ਜਦੋਂ ਤੱਕ ਸਮਝਾ ਸਕਾਂਗੇ, ਕਿਉਂਕਿ ਇਹਨਾਂ ਦਾ ਪਤਾ ਕੁਝ ਨਹੀਂ ਨਾ। ਕਰਕੇ ਵੀ ਵੇਖ ਲੈਣ, ਅਸੀਂ ਤੇ ਤਿਆਰ ਹਾਂ। ਤੁਸੀਂ ਕਿੰਨੇ ਤਿਆਰ ਹੋ, ਇਹ ਹੁਣ ਤੁਹਾਡੇ ਤੇ ਡਿਪੈਂਡ ਕਰਦਾ। ਇਜਾਜ਼ਤ ਦਿਓ, ਸਤਿ ਸ਼੍ਰੀ ਅਕਾਲ।